ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਲਾਡਲੀ ਧੀ ਰਾਬੀਆ ਸਿੱਧੂ ਦੇ ਵੱਲੋਂ ਅੱਜ ਆਪਣੇ 30ਵੇਂ ਜਨਮ ਦਿਨ ਦੇ ਉੱਪਰ ਕਰ ਦਿੱਤਾ ਗਿਆ ਵੱਡਾ ਐਲਾਨ। ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੀ ਹੈ ਰਾਬੀਆ ਸਿੱਧੂ, ਜਿਸ ਦੇ ਵੱਲੋਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੀ ਪਤਨੀ ਜੋ ਨਵਜੋਤ ਕੌਰ ਸਿੱਧੂ ਦੇ ਵੱਲੋਂ ਜਿੱਤ ਦਰਜ ਕੀਤੀ ਜਾਵੇਗੀ, ਪੰਜਾਬ ਦਾ CM Navjot Singh Sidhu ਬਣੇਗਾ। ਸੋ ਰਾਬੀਆ ਦੇ ਵੱਲੋਂ ਅੱਜ ਇਹ ਰਾਜਨੀਤੀ ਤੌਰ ਤੇ ਵੱਡਾ ਬਿਆਨ ਦਿੱਤਾ ਗਿਆ ਆਪਣੇ 30ਵੇਂ ਜਨਮ ਦਿਨ ਦੇ ਉੱਪਰ। ਉਹਨਾਂ ਨੇ ਵਿਆਹ ਨਹੀਂ ਕਰਵਾਇਆ, ਕਿਉਂ ਨਹੀਂ ਕਰਵਾਇਆ, ਉਹਨਾਂ ਨੇ ਇਸ ਦੇ ਬਾਰੇ ਵੀ ਦੱਸਿਆ ਕਿ ਮੈਂ ਉਦੋਂ ਤੱਕ ਵਿਆਹ ਨਹੀਂ ਕਰਾਂਗੀ ਜਦੋਂ ਤੱਕ ਮੇਰੇ ਪਿਤਾ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣ ਜਾਂਦੇ। ਤੁਸੀਂ ਜੁੜਿਓ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੀ ਕਰਦੀ ਹੈ ਰਾਬੀਆ ਸਿੱਧੂ, ਜਿਸ ਨੇ ਅੱਜ ਰਾਜਨੀਤੀ ਦੇ ਵਿੱਚ ਆਉਣ ਤੋਂ ਤਾਂ ਇਨਕਾਰ ਕੀਤਾ ਹੈ, ਪਰ ਰਾਜਨੀਤੀ ਨਾਲ ਜੁੜੀਆਂ ਹੋਈਆਂ ਉਹਨਾਂ ਨੇ ਵੱਡੀਆਂ ਗੱਲਾਂ ਕਹੀਆਂ ਨੇ। ਰਾਬੀਆ ਸਿੱਧੂ, ਜਿਨ੍ਹਾਂ ਨੇ ਜੋ ਸਿੰਗਾਪੁਰ ਤੋਂ ਜੋ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਈ ਹੈ, ਆਪਣੇ ਪਿਤਾ ਨਵਜੋਤ ਸਿੰਘ ਸਿੱਧੂ ਦਾ YouTube channel ਚਲਾਉਂਦੇ ਨੇ। ਇਸ ਤੋਂ ਇਲਾਵਾ ਉਹਨਾਂ ਦੀ ਕੋਈ ਪਛਾਣ ਨਹੀਂ। ਔਰ ਜਦੋਂ ਪਿਛਲੇ ਸਾਲ ਦੀਵਾਲੀ ਦੇ ਮੌਕੇ ਰਾਬੀਆ ਸਿੱਧੂ ਤੇ ਨਵਜੋਤ ਕੌਰ ਦੋਨਾਂ ਨੇ ਜੋ ਲੋਕ ਸਭਾ ਚੋਣ ਲੜੇ, ਅੰਮ੍ਰਿਤਸਰ ਤੋਂ ਜਿਹੜੇ ਉਮੀਦਵਾਰ ਸੀਗੇ ਉਹਨਾਂ ਦੇ ਨਾਲ ਉਹਨਾਂ ਦੀਆਂ ਜੋ ਫੋਟੋਆਂ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਲੱਗਦਾ ਸੀ ਕਿ ਨਵਜੋਤ ਸਿੱਧੂ ਫਿਰ ਵਾਪਸ BJP ਚਲੇ ਜਾਣਗੇ, ਪਰ ਉਹ ਫੋਟੋਆਂ ਉਹਨਾਂ ਦੇ ਇੱਕ ਪਰਿਵਾਰਕ ਰਿਸ਼ਤੇ ਦੇ ਕਾਰਨ ਜੋ ਵਾਇਰਲ ਹੋਈਆਂ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਕਦੇ ਵੀ ਰਾਜਨੀਤੀ ਦੇ ਵਿੱਚ ਕੋਈ ਵੱਡਾ ਬਿਆਨ ਨਹੀਂ ਦਿੱਤਾ। ਪਰ ਪਿਛਲੇ ਦਿਨ ਨਵਜੋਤ ਸਿੰਘ ਸਿੱਧੂ ਦਿੱਲੀ ਹਾਈ ਕਮਾਨ ਕਾਂਗਰਸ ਦੇ ਵਿੱਚ ਜਾ ਕੇ ਉਹਨਾਂ ਨੇ ਹਲਚਲ ਮਚਾ ਦਿੱਤੀ। ਦਿੱਲੀ ਹਾਈ ਕਮਾਨ ਦੇ ਕੋਲ ਜੋ ਪ੍ਰਿਯੰਕਾ ਗਾਂਧੀ ਨਾਲ ਉਹਨਾਂ ਦੀ ਤਸਵੀਰ ਵਾਇਰਲ ਹੋਈ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਫਿਰ ਸਰਗਰਮ ਹੋਣ ਲਈ ਜੋ ਚਰਚਾਵਾਂ ਚੱਲੀਆਂ, ਪਰ ਉਹਨਾਂ ਦੀ ਪਤਨੀ ਨਵਜੋਤ ਕੌਰ ਦੇ ਵੱਲੋਂ ਇਸ ਤੋਂ ਪਹਿਲਾਂ ਹੀ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਕਾਂਗਰਸ ਦੀਆਂ ਗਤੀਵਿਧੀਆਂ ਨੂੰ ਲੈ ਕੇ ਆਪਣੇ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ, ਰਾਹੁਲ ਗਾਂਧੀ ਦੀਆਂ ਨੀਤੀਆਂ ਨੂੰ ਲੈ ਕੇ ਉਹ ਕਾਂਗਰਸ ਦੇ ਦਾ ਪ੍ਰਚਾਰ ਕਰ ਰਹੇ ਨੇ। ਸੋ ਉਹਨਾਂ ਨੇ ਕਿਹਾ ਸੀ ਕਿ ਮੈਂ ਅੰਮ੍ਰਿਤਸਰ ਉੱਤਰੀ ਤੋਂ ਚੋਣ ਲੜਾਂਗੀ, ਪਰ ਨਵਜੋਤ ਸਿੰਘ ਸਿੱਧੂ ਦੇ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਨਵਜੋਤ ਸਿੰਘ ਸਿੱਧੂ ਰਾਜਨੀਤੀ ਵਿੱਚ ਆਉਣਗੇ, ਦੁਬਾਰਾ ਉਹਨਾਂ ਦੀ ਵਾਪਸੀ ਹੋਵੇਗੀ ਜਾਂ ਨਹੀਂ, ਇਸ ਦੇ ਬਾਰੇ ਉਹਨਾਂ ਨੇ ਕੋਈ ਜਿਹੜਾ ਇਸ ਦੇ ਉੱਪਰ ਜਵਾਬ ਨਹੀਂ ਦਿੱਤਾ। ਪਰ ਅੱਜ ਉਹਨਾਂ ਦੀ ਲਾਡਲੀ ਰਾਬੀਆ ਸਿੱਧੂ ਦੇ ਵੱਲੋਂ ਜੋ ਇਹ ਬਹੁਤ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਮੈਂ ਆਪਣੇ ਪਿਤਾ ਦੇ ਮੁੱਖ ਮੰਤਰੀ ਬਣਨਾ ਤੇ ਜਿੱਤ ਦਰਜ ਕਰਨਾ, ਉਦੋਂ ਤੱਕ ਮੈਂ ਆਪਣਾ ਵਿਆਹ ਹੀ ਨਹੀਂ ਕਰਵਾਵਾਂਗੀ। ਸੋ 30 ਸਾਲ ਦੀ ਹੋ ਚੁੱਕੀ ਹੈ ਰਾਬੀਆ ਸਿੱਧੂ, ਜਿਨ੍ਹਾਂ ਨੇ ਅੱਜ ਆਪਣਾ 30ਵਾਂ ਜਨਮ ਦਿਨ ਮਨਾਇਆ ਹੈ ਔਰ ਇਸ ਜਨਮ ਦਿਨ ਦੇ ਮੌਕੇ ਉਹਨਾਂ ਦਾ ਇਹ ਬਿਆਨ ਆਇਆ ਹੈ। ਉਹਨਾਂ ਨੇ ਆਪਣੀ ਲੁੱਕਸ ਅਤੇ ਫੈਸ਼ਨ ਸੈਂਸ ਦੇ ਨਾਲ ਬਾਲੀਵੁੱਡ ਸਿਲੇਬਸ ਨੂੰ ਵੀ ਮਾਤ ਪਾਈ ਹੈ। ਅੱਜ ਰਾਬੀਆ ਦੇ ਜਨਮ ਦਿਨ ਮੌਕੇ ਅਸੀਂ ਤੁਹਾਨੂੰ ਉਸ ਦੀ ਜਾਣਕਾਰੀ ਦਿੱਤੀ ਹੈ ਕਿ ਸਿੱਧੂ ਜੋੜੇ ਦੀ ਲਾਡਲੀ ਕੰਮ ਕੀ ਕਰਦੀ ਹੈ ਤੇ ਉਸਨੇ ਵਿਆਹ ਕਿਉਂ ਨਹੀਂ ਕਰਵਾਇਆ, ਜੋ ਉਸਨੇ ਅੱਜ ਇਹ ਆਪਣਾ ਸਾਰੀ ਜਾਣਕਾਰੀ ਦਿੱਤੀ ਹੈ। ਰਾਬੀਆ ਸਿੱਧੂ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਰੱਖਦੀ।
ਰਾਜਨੀਤੀ ਦੇ ਨਾਲ ਉਹਦਾ ਕੋਈ ਲੈਣ ਦੇਣ ਨਹੀਂ, ਪਰ ਦਰਅਸਲ ਉਹ ਸਿੰਗਾਪੁਰ ਤੋਂ ਫੈਸ਼ਨ ਡਿਜ਼ਾਈਨਰ ਦਾ ਕੋਰਸ ਕਰਕੇ ਆਈ ਹੋਈ ਹੈ। ਉਸਨੇ ਆਪਣਾ ਫੈਸ਼ਨ ਡਿਜ਼ਾਈਨਿੰਗ ਵਿੱਚ ਛੋਟਾ ਮੋਟਾ ਜਿਹੜਾ ਕਾਰੋਬਾਰ ਚਲਾ ਰੱਖਿਆ ਹੈ। ਇਸ ਦੇ ਨਾਲ ਹੀ ਰਾਬੀਆ ਨੇ ਆਪਣੇ ਪਿਤਾ ਦਾ ਜਿਹੜਾ YouTube channel ਹੈ, ਉਸ ਨੂੰ ਸੰਭਾਲਦੀ ਹੈ ਤੇ ਰਾਬੀਆ ਸਿੱਧੂ ਨੇ 2022 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ ਜਿਹੜਾ ਇਹ ਬਿਆਨ ਦਿੱਤਾ ਸੀ ਕਿ ਉਹ ਉਦੋਂ ਤੱਕ ਵਿਆਹ ਨਹੀਂ ਕਰੇਗੀ ਜਦੋਂ ਤੱਕ ਉਸਦੇ ਪਿਤਾ ਜਿੱਤ ਨਹੀਂ ਜਾਂਦੇ। ਉਹ ਆਪਣੇ ਪਿਤਾ ਨੂੰ ਪੰਜਾਬ ਦੇ ਮੁੱਖ ਮੰਤਰੀ ਵਜੋਂ ਕਮਾਨ ਸੰਭਾਲਣਾ ਦੇਖਣਾ ਚਾਹੁੰਦੀ ਹੈ। ਉਸਨੇ ਕਿਹਾ ਕਿ ਉਸਦਾ ਪਿਤਾ ਮੁੱਖ ਮੰਤਰੀ ਬਣੇ, ਇਹ ਉਸਦਾ ਸੁਪਨਾ ਹੈ। ਉਸਦੇ ਪਿਤਾ ਨੇ ਸਿਆਸਤ ਦੇ ਖੇਤਰ ਵਿੱਚ ਖੂਬ ਮਿਹਨਤ ਕੀਤੀ ਹੈ। ਰਾਬੀਆ ਦੇ ਇਸ ਬਿਆਨ ਨੇ ਖੂਬ ਸੁਰਖੀਆਂ ਬਟੋਰੀਆਂ ਹਨ, ਜੋ ਹਾਲਾਂਕਿ ਰਾਬੀਆ ਦਾ ਸੁਪਨਾ ਹਾਲੇ ਤੱਕ ਪੂਰਾ ਤਾਂ ਨਹੀਂ ਹੋਇਆ, ਪਰ ਉਸ ਨੂੰ ਪੂਰਾ ਯਕੀਨ ਹੈ ਕਿ ਉਸਦੇ ਪਿਤਾ ਜ਼ਰੂਰ ਇੱਕ ਦਿਨ ਪੰਜਾਬ ਦੀ CM ਦੀ ਕੁਰਸੀ ਤੇ ਬੈਠਣਗੇ। ਸੋ ਰਾਬੀਆ ਸਿੱਧੂ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਐਕਟਿਵ ਨੇ। ਉਸਦੇ ਇੰਸਟਾਗ੍ਰਾਮ ਤੇ ਲਗਭਗ 99,000 ਫੋਲੋਅਰ ਹਨ ਤੇ ਉਹ ਹਰ ਦਿਨ ਆਪਣੀਆਂ ਤਸਵੀਰਾਂ ਸ਼ੇਅਰ ਕਰਕੇ ਫੈਨਸ ਦਾ ਮਨੋਰੰਜਨ ਕਰਦੀ ਏ। ਸੋ ਨਵਜੋਤ ਸਿੱਧੂ ਦੀ ਲਾਡਲੀ ਧੀ ਰਾਬੀਆ ਸਿੱਧੂ ਦਾ ਅੱਜ 30ਵਾਂ ਜਨਮ ਦਿਨ ਮਨਾ ਕੇ ਉਸਨੇ ਜਿਹੜਾ ਇਹ ਬਿਆਨ ਦਿੱਤਾ ਹੈ, ਉਸਨੇ ਪੂਰੀ ਸਿਆਸਤ ਵਿੱਚ ਹਲਚਲ ਮਚਾ ਦਿੱਤੀ ਹੈ। ਉਸ ਦੇ ਬਿਆਨ ਦੇ ਨਾਲ ਲੋਕ ਜਿਹੜੇ ਸਹਿਮਤ ਹੋ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਹੁਣ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਤਾਂ ਰਾਬੀਆ ਸਿੱਧੂ ਆਪਣਾ ਵਿਆਹ ਕਰੇਗੀ, ਜੇਕਰ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣਦੇ ਤਾਂ ਉਹ ਆਪਣਾ ਵਿਆਹ ਹੀ ਨਹੀਂ ਕਰੇਗੀ। ਸੋ ਆਪਣੇ ਪਿਤਾ ਦਾ ਸੁਪਨਾ ਇਹ ਪੂਰਾ ਕਰਨਾ ਚਾਹੁੰਦੀ ਹੈ, ਆਪਣੇ ਪਿਤਾ ਨੂੰ ਪੰਜਾਬ ਦੀ ਜਿਹੜੇ ਮੁੱਖ ਮੰਤਰੀ ਦੇਖਣਾ ਚਾਹੁੰਦੀ ਹੈ। ਸੋ ਰਾਬੀਆ ਸਿੱਧੂ ਦਾ ਇਹ ਬਿਆਨ ਜਿਸ ਨੇ ਪੂਰੀ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ ਹੈ।